ਘਰ ਤੋਂ ਬਾਹਰ ਔਰਤ ਨਾਲ ਹਰ ਰਿਸ਼ਤਾ ਜਿਸਮਾਨੀ ਨਹੀਂ ਹੋਇਆ ਕਰਦਾ। ਤੂੰ ਸੱਚ ਜਾਣੀਂ, ਕਿਸੇ ਦਾ ਤਨ ਤੈਨੂੰ ਬਹੁਤ ਥੋੜ੍ਹ ਚਿਰੀ ਖੁਸ਼ੀ ਹੀ ਦੇ ਸਕਦਾ। ਤਰਸਦਾ ਰਹਿ ਜਾਏਂਗਾ ਤੂੰ, ਸਰੀਰਾਂ 'ਚੋਂ ਸਕੂਨ ਭਾਲਦਾ ਏ ਤੂੰ। ਹੁਣ ਤੈਨੂੰ ਇਹ ਗੱਲਾਂ ਬਕਵਾਸ ਲੱਗਦੀਆਂ ਹੋਣਗੀਆਂ। ਬੰਦੇ ਦੀ ਉਮਰ ਹੁਣ ਕੋਈ ਬਹੁਤੀ ਲੰਮੀ ਨਹੀਂ ਰਹਿ ਗਈ। ਜਦ ਤੇਰਾ ਤਨ ਜਵਾਬ ਦੇਣ ਲੱਗ ਪਿਆ, ਕੇਸ ਕਾਲਿਆਂ ਤੋਂ ਬੱਗੇ ਹੋ ਗਏ, ਜਦ ਤੈਨੂੰ ਸਾਥ ਦੀ ਲੋੜ ਮਹਿਸੂਸ ਹੋਈ, ਉਦੋਂ ਤੂੰ ਇਕੱਲਾ ਹੀ ਹੋਵੇਂਗਾ। ਉਸ ਵੇਲੇ ਤੂੰ ਔਰਤ, ਇਸਤਰੀ, ਤ੍ਰੀਮਤ, ਧੀ-ਧਿਆਣੀ ਦੇ ਪਿਆਰ ਸਤਿਕਾਰ, ਉਸ ਦੀ ਮੁਹੱਬਤ ਤੇ ਸੇਵਾ ਸੰਭਾਲ ਤੇ ਉਹਦਾ ਮੁੱਖ ਦੇਖਣ ਨੂੰ ਤੜਪੇਂਗਾ। ਹਰ ਰਿਸ਼ਤਾ ਤਨੋਂ ਹੀ ਨਹੀਂ ਹੋਇਆ ਕਰਦਾ, ਕੁਝ ਰਿਸ਼ਤੇ ਰੂਹ ਤੇ ਪਾਕ ਮੁਹੱਬਤ ਦੇ ਵੀ ਹੁੰਦੇ ਨੇ। ਤੂੰ ਉਹਨਾਂ ਨੂੰ ਸਿਰਜਣਾ ਸਿੱਖ। ਤੂੰ ਉਦੋਂ ਹੀ ਸਮਝੇਂਗਾ ਕਿ ਔਰਤ ਕੋਈ ਸਮਾਨ ਵਸਤੂ ਨਹੀਂ, ਸਿਰਫ਼ ਘਰ ਦੇ ਕੰਮ-ਕਾਜ ਕਰਨ ਤੱਕ ਤੇ ਬੱਚੇ ਪੈਦਾ ਕਰਨ ਆਲੀ ਮਸ਼ੀਨ ਤੱਕ ਹੀ ਸੀਮਤ ਨਹੀਂ। ਇਹ ਸਿਰਫ਼ ਤਨ ਕਰਕੇ ਹੀ ਨਹੀਂ, ਹਰ ਵਾਰ ਕੋਈ ਤੇਰੀ ਮਹਿਬੂਬਾ, ਮੈਸ਼ੂਕ ਨਹੀਂ, ਘਰੋਂ ਬਾਹਰ ਵੀ ਕੋਈ ਧੀ, ਭੈਣ, ਨੂੰਹ ਰਾਣੀ ਆਖ ਕੇ ਵਡਿਆਉਣ ਵਾਲੇ ਲੋਕਾਂ ਨਾਲ ਰਿਸ਼ਤੇ ਸਿਰਜ ਕੇ ਦੇਖ। ਜ਼ਰਾ ਸੋਚ, ਤੂੰ ਆਪਣਾ ਨਜ਼ਰੀਆ ਬਦਲ ਕੇ ਦੇਖ।